क्या जोगन होकर निकल गई, मेरी पिया गई तो क्या जोगन हो।
ਕੀ ਕਹੋਗੇ, ਅੱਜ ਜਿਹੜੀ Parshuram Jayanti ਮਨਾਈ ਜਾ ਰਹੀ ਹੈ?
ਦੇਖੋ, ਢੋਲੇਵਾਲ ਚੌਂਕ ਪ੍ਰਭੂ ਪਰਸ਼ੂਰਾਮ ਤੋਂ ਸਾਰੇ ਆਸ਼ੀਰਵਾਦ ਲੈਣ ਲਈ ਇਹ ਹਰ ਇੱਕ ਸਾਲ ਦੀ ਤਰ੍ਹਾਂ ਇੱਥੇ ਪ੍ਰਭੂ ਦਾ ਦਿਹਾੜਾ ਮਨਾਇਆ ਜਾਂਦਾ ਵਾ। ਔਰ ਪਰਸ਼ੂਰਾਮ ਭਗਵਾਨ ਗਊ ਗਰੀਬ ਦੀ ਰੱਖਿਆ ਕਰਨ ਵਾਲਾ ਪ੍ਰਭੂ ਆ, ਜਿਹਨੇ ਇਹ ਤੋਂ ਆਸ਼ੀਰਵਾਦ ਲਿਆ ਉਹ ਹਰ ਕੰਮ ਦੇ ਵਿੱਚ ਕਾਮਯਾਬ ਹੋਇਆ ਤੇ ਹਰ ਕੰਮ ਦੇ ਵਿੱਚ ਪ੍ਰਭੂ ਉਹਦਾ ਬੇੜਾ ਪਾਰ ਕਰਦੇ ਆ। ਇਸ ਕਰਕੇ ਅਸੀਂ ਵੀ ਪ੍ਰਭੂ ਤੋਂ ਆਸ਼ੀਰਵਾਦ ਲੈਣ ਲਈ ਇੱਥੇ ਆ ਇਕੱਠੇ ਹਾਂ।
ਪਰਸ਼ੂਰਾਮ ਜੀ ਦੀ ਪ੍ਰਤਿਮਾ ਵੀ ਬਹੁਤ ਸੋਹਣੀ ਲਗਾਈ ਗਈ ਹੈ ਢੋਲੇਵਾਲ, ਇੱਕੋ ਇੱਕ ਜਿਹੜੀ ਹੈਗੀ ਇੰਨੀ ਸੋਹਣੀ ਜਿਹੜੀ ਪ੍ਰਤਿਮਾ ਹੈ।
ਦੇਖੋ, ਜਿਹਨੇ ਗਊ ਗਰੀਬ ਦੀ ਰੱਖਿਆ ਕੀਤੀ ਆ ਉਹ ਵੈਸੇ ਹੀ ਸੋਹਣੀ ਹੁੰਦੀ ਆ, ਉਹ ਗੱਲ ਹੀ ਸੋਹਣੀ ਆ। ਗਊ ਗਰੀਬ ਨੂੰ ਤਿੰਨ ਵਾਰੀ ਧਰਤੀ ਜਿੱਤ ਕੇ ਪ੍ਰਭੂ ਨੇ ਫੇਰ ਦੁਬਾਰਾ ਉਹਨਾਂ ਨੂੰ ਦਾਨ ਕਰਤੀ, ਜਾਓ ਵੀ ਮੈਂ ਤਾਂ ਐਡਾ ਕੁ ਆਪਣਾ ਰੂਪ ਦਿਖਾਉਣਾ ਸੀ ਤੁਹਾਨੂੰ ਵੀ ਗਊ ਗਰੀਬ ਨਾਲ ਜ਼ੁਲਮ ਨਹੀਂ ਹੋਣ ਦੇਣਾ। ਇਹ ਪ੍ਰਭੂ ਪਰਸ਼ੂਰਾਮ ਦੀ ਕਿਰਪਾ ਵਾ।
ਲੋਕ ਹੁੰਮ ਹੁਮਾ ਕੇ ਪਹੁੰਚ ਰਹੇ ਜੀ ਇੱਥੇ ਦਰਸ਼ਨ ਕਰਨ।
ਦੇਖੋ, ਆਉਣਾ ਜਿਹਨੇ ਕੁਝ ਪਾਉਣਾ ਉਹਨੇ ਇੱਥੇ ਆਉਣਾ, ਜਿਹੜਾ ਆਊਗਾ ਉਹਨੂੰ ਕੁਝ ਮਿਲੂਗਾ, ਪ੍ਰਭੂ ਦੇ ਚਰਨਾਂ ਦੇ ਵਿੱਚ ਆਸ਼ੀਰਵਾਦ ਮਿਲੂਗਾ, ਪ੍ਰਭੂ ਕਿਰਪਾ ਕਰੂਗਾ, ਆਪਣੇ ਕੰਮ ਦੇ ਵਿੱਚ ਕਾਮਯਾਬ ਹੋਊਗਾ।
ਲੋਕਾਂ ਨੂੰ ਮੈਸੇਜ ਕੋਈ ਅੱਜ ਦੇ ਦਿਨ ਲਈ?
ਬਸ ਅੱਜ ਦੇ ਦਿਨ ਇਹੀ ਆ ਵੀ ਜੋ ਪ੍ਰਭੂ ਨੇ ਸਾਨੂੰ ਦੱਸਿਆ ਵਾ ਉਹਦੇ ਮਾਰਗ ਤੇ ਚੱਲੋ, ਗਊ ਗਰੀਬ ਦੀ ਰੱਖਿਆ ਕਰੋ।
Parshuram Jayanti ਤੇ ਤਮਾਮ ਲੋਕ ਜਿਹੜੇ ਨੇ ਅੱਜ ਢੋਲੇਵਾਲ ਚੌਂਕ ਦੀ ਗੱਲ ਕਰੀਏ ਤਾਂ ਇੱਥੇ ਪਹੁੰਚ ਰਹੇ ਨੇ, ਕਿਉਂਕਿ ਬਹੁਤ ਵਧੀਆ ਜਿਹੜੀ ਪ੍ਰਤਿਭਾ ਉਹਨਾਂ ਦੀ ਇੱਥੇ ਸਥਾਪਿਤ ਕੀਤੀ ਗਈ। ਇੱਕ ਵਾਰੀ ਪ੍ਰਤਿਭਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਬਹੁਤ ਸੋਹਣੀ ਜਿਹੜੀ ਪ੍ਰਤਿਭਾ ਪਰਸ਼ੂਰਾਮ ਜੀ ਦੀ ਜਿਹੜੀ ਇੱਥੇ ਸਥਾਪਿਤ ਕੀਤੀ ਹੈ ਤੇ ਕਾਫੀ ਲੋਕ ਜਿਹੜੇ ਇੱਥੇ ਦਰਸ਼ਨ ਕਰਨ ਆਉਂਦੇ ਨੇ, ਲੁਧਿਆਣੇ ਦੇ ਕੋਨੇ-ਕੋਨੇ ਤੋਂ ਇੱਥੇ ਦਰਸ਼ਨ ਕਰਨ ਆਉਂਦੇ ਤੇ ਅੱਜ ਲੋਕ ਵੀ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਵੀ ਕਰਾਂਗੇ ਉਹਨਾਂ ਦੇ ਨਾਲ। ਸਰ, ਬਹੁਤ ਬਹੁਤ ਸਵਾਗਤ ਹੈ, ਅੱਜ Parshuram Jayanti, ਕੀ ਕਹੋਗੇ?
ਮੈਂ ਪੰਡਿਤ ਰਾਜਨ ਸ਼ਰਮਾ, ਚੇਅਰਮੈਨ ਸ਼੍ਰੀ ਪਰਸ਼ੂਰਾਮ ਗਿਆਨ ਵਾਟਿਕਾ ਵੈਲਫੇਅਰ ਸੁਸਾਇਟੀ। ਸਾਡੀ ਇਹ ਜਿਹੜੀ ਵਾਟਿਕਾ ਹੈ, ਲੁਧਿਆਣੇ 'ਚ ਢੋਲੇਵਾਲ ਵਿਖੇ ਸਥਿਤ ਹੈ ਔਰ ਅੱਜ ਜਿਹੜਾ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਉਤਸਵ ਹੈ, ਇਹਨੂੰ ਸਾਡੇ ਸ਼ਾਸਤਰਾਂ 'ਚ ਅਕਸ਼ੈ ਤ੍ਰਿਤੀਆ ਕਹਿੰਦੇ ਆ। ਅਕਸ਼ੈ ਤ੍ਰਿਤੀਆ ਬਹੁਤ ਹੀ ਪਾਵਨ ਦਿਨ ਹੈ। ਕਹਿੰਦੇ ਨੇ ਕਿ ਅੱਜ ਦੇ ਦਿਨ ਤੋਂ ਹੀ ਤ੍ਰੇਤਾ ਯੁੱਗ ਦੀ ਵੀ ਸ਼ੁਰੂਆਤ ਹੋਈ ਸੀ, ਜਦੋਂ ਭਗਵਾਨ ਰਾਮ ਦਾ ਅਵਤਾਰ ਹੋਇਆ ਸੀ। ਔਰ ਪਰਸ਼ੂਰਾਮ ਭਗਵਾਨ ਅਮਰ ਨੇ, ਜਿਹੜੇ ਭਗਵਾਨ ਵਿਸ਼ਨੂੰ ਦੇ ਛੇਵੇਂ ਅਵਤਾਰ ਨੇ। ਪਰਸ਼ੂਰਾਮ ਭਗਵਾਨ ਨੇ ਸਨਾਤਨੀਆਂ ਨੂੰ ਸ਼ਾਸਤਰ ਵਿੱਦਿਆ ਦੇ ਨਾਲ ਨਾਲ ਸ਼ਸਤਰ ਵਿੱਦਿਆ ਚਲਾਉਣ ਦੇ ਵੀ ਗਿਆਨ ਦਿੱਤਾ ਹੈ। ਤੁਸੀਂ ਧਿਆਨ ਨਾਲ ਪਰਸ਼ੂਰਾਮ ਜੀ ਦਾ ਰੂਪ ਦੇਖੋਗੇ ਤੇ ਉਹਨਾਂ ਦੇ ਇੱਕ ਹੱਥ 'ਚ ਜੇ ਗ੍ਰੰਥ ਨੇ ਤੇ ਦੂਸਰੇ ਹੱਥ 'ਚ ਫਰਸਾ ਵੀ ਹੈ, ਕਿ ਧਰਮ ਦੀ ਰੱਖਿਆ ਕਰਨ ਲਈ ਪਹਿਲਾਂ ਸਾਨੂੰ ਗਿਆਨ ਦੀ ਜ਼ਰੂਰਤ ਹੈ ਤੇ ਜੇ ਕੋਈ ਦੁਸ਼ਟ ਸਾਡੇ ਤੇ ਹਮਲਾ ਕਰੇ ਤੇ ਉਹਦੇ ਲਈ ਫਿਰ ਸ਼ਸਤਰ ਦੀ ਵੀ ਜ਼ਰੂਰਤ ਹੈ। ਸੋ ਇਹ ਸ਼ਾਸਤਰ ਔਰ ਸ਼ਸਤਰ ਦਾ ਜਿਹੜਾ ਫਿਲਾਸਫੀ ਹੈ, ਇਹਨੂੰ ਸੰਤ ਸਿਪਾਹੀ ਕਿਹਾ ਜਾਂਦਾ ਹੈ। ਸਾਡੇ ਗੁਰੂਆਂ ਨੇ ਵੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ, ਅਸੀਂ ਸੰਤ ਸਿਪਾਹੀ ਕਹਿੰਦੇ ਆ। ਇਹ ਫਿਲਾਸਫੀ ਸਾਰੀ ਸਨਾਤਨ ਤੋਂ ਆਈ ਹੋਈ ਹੈ। ਸੋ ਅੱਜ ਦਾ ਦਿਨ ਸਾਰਾ ਭਾਈਚਾਰਾ, ਹਿੰਦੂ, ਸਿੱਖ, ਸਨਾਤਨੀ, ਖਾਸ ਕਰ ਬ੍ਰਾਹਮਣ ਸਮਾਜ, ਜਿਹੜੇ ਪਰਸ਼ੂਰਾਮ ਜੀ ਨੂੰ ਆਪਣਾ ਕੁਲ ਦੇਵਤਾ ਮੰਨਦੇ ਆ, ਉਹਨਾਂ ਨੇ ਮਿਲ ਜੁਲ ਕੇ ਇੱਥੇ ਢੋਲੇਵਾਲ ਚੌਂਕ ਤੇ Parshuram Jayanti ਮਨਾਈ ਹੈ। ਸਵੇਰ ਤੋਂ ਲੈ ਕੇ ਹੁਣ ਤੱਕ ਅਸੀਂ ਸਭ ਤੋਂ ਪਹਿਲਾਂ ਇੱਥੇ ਪਰਸ਼ੂਰਾਮ ਜੀ ਦਾ ਹਵਨ ਯੱਗ ਕੀਤਾ। ਭੈਣਾਂ ਨੇ ਆ ਕੇ ਇੱਥੇ ਕੀਰਤਨ ਸ਼ੁਰੂ ਕੀਤਾ ਹੋਇਆ, ਅਟੁੱਟ ਲੰਗਰ ਚੱਲ ਰਿਹਾ ਵਾ ਔਰ ਸ਼ਾਮ ਨੂੰ ਇੱਥੇ ਬਹੁਤ ਹੀ ਭਵਿਆ ਮਹਾ ਆਰਤੀ ਹੋਣ ਜਾ ਰਹੀ ਆ, ਉਹ ਵੀ ਦੇਖਣ ਯੋਗ ਹੋਏਗੀ। ਤੇ ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਭਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਪਰਸ਼ੂਰਾਮ ਜੀ ਦੀ ਜਿਹੜੀ ਮਹਾਨ ਪ੍ਰਤਿਭਾ ਹੈ, ਸਿਰਫ ਢੋਲੇਵਾਲ ਚੌਂਕ ਤੇ ਵੇਖਣ ਨੂੰ ਮਿਲਦੀ ਕਿ ਇੰਨੀ ਜਿਹੜੀ ਵੱਡੀ ਪ੍ਰਤਿਭਾ ਜਿਹੜੀ ਬਣਾਈ ਗਈ ਹੈ।
ਪਰਸ਼ੂਰਾਮ ਭਗਵਾਨ ਦੀ ਉੱਦਾਂ ਤੇ ਲੁਧਿਆਣੇ ਸ਼ਹਿਰ 'ਚ ਬਹੁਤ ਸਾਰੇ ਸਥਾਨ ਨੇ, ਮੰਦਿਰ ਨੇ, ਪਰ ਜਿਹੜੀ ਇਹ ਭਵਿਆ ਮੂਰਤੀ ਹੈ ਭਗਵਾਨ ਦੀ, ਇਹ ਪੰਜਾਬ ਸਰਕਾਰ ਵੱਲੋਂ ਸਾਨੂੰ ਮਿਲੀ ਹੋਈ ਆ ਔਰ ਇਹ ਮੇਰੇ ਹਿਸਾਬ ਨਾਲ ਤਾਂ ਪੂਰੇ ਪੰਜਾਬ 'ਚ ਇਕੱਲੀ ਲੁਧਿਆਣੇ 'ਚ ਢੋਲੇਵਾਲ ਚੌਂਕ 'ਚ ਸਥਿਤ।
ਅੱਜ ਲੋਕ ਦੂਰੋਂ ਦੂਰੋਂ ਪਹੁੰਚ ਰਹੇ ਨੇ ਇੱਥੇ ਨਤਮਸਤਕ ਹੋਣ ਲਈ।
ਭਗਵਾਨ ਪਰਸ਼ੂਰਾਮ ਜੀ ਦੇ ਭਗਤ ਬਹੁਤ ਹੈ, ਕਿਉਂਕਿ ਪਰਸ਼ੂਰਾਮ ਜੀ ਨੂੰ 8 ਚਿਰੰਜੀਵੀਆਂ 'ਚ ਮੰਨਿਆ ਜਾਂਦਾ ਜਿਹੜੇ ਕਿ ਅਮਰ ਨੇ। ਸੋ ਪਰਸ਼ੂਰਾਮ ਭਗਵਾਨ ਦਾ ਅਕਸ਼ੇ ਤ੍ਰਿਤੀਆ ਵਾਲੇ ਦਿਨ ਵਰਤ ਰੱਖਣ ਵਾਲੇ ਨੂੰ ਰੋਗ, ਰਿਣ, ਸ਼ਤਰੂ, ਕਰਜ਼ਾ, ਕਿਸੇ ਨੂੰ ਨੌਕਰੀ ਤੋਂ ਪਰੇਸ਼ਾਨੀ ਹੋਵੇ, ਕਿਸੇ ਨੂੰ ਫੋਰਨ ਜਾਣ ਦੀ ਵੀਜ਼ੇ ਦੀ ਪ੍ਰੋਬਲਮ ਹੁੰਦੀ ਹੈ, ਲੋਕ ਇੱਥੇ ਮੱਥਾ ਟੇਕਦੇ ਆ ਕੇ ਔਰ ਆ ਕੇ ਕਹਿੰਦੇ ਆ ਕਿ ਸਾਡੇ ਸਾਰੇ ਕੰਮ ਸਿਰੇ ਚੜ੍ਹ ਗਏ ਔਰ ਉਹ ਦੂਰੋਂ ਦੂਰੋਂ ਲੋਕ ਅੱਜ ਆ ਕੇ ਆਪਣੀਆਂ ਮੰਨਤਾਂ ਪੂਰੀਆਂ ਕਰ ਰਹੇ ਆ।
ਹਰ ਸਾਲ ਮਨਾਇਆ ਜਾਂਦਾ ਜੀ ਇੱਥੇ ਢੋਲੇਵਾਲ ਚੌਂਕ ਤੇ?
ਪਰਸ਼ੂਰਾਮ ਜੀ ਦੀ ਜਿਹੜੀ ਅਕਸ਼ੇ ਤ੍ਰਿਤੀਆ ਜਿਹੜੀ ਜਯੰਤੀ ਹੈ, ਹਰ ਸਾਲ ਪੂਰੇ ਸੰਸਾਰ 'ਚ ਮਨਾਈ ਜਾਂਦੀ ਹੈ। ਇੱਥੇ ਢੋਲੇਵਾਲ ਚੌਂਕ 'ਚ ਜਦੋਂ ਦੀ ਇਹ ਭਗਵਾਨ ਦੀ ਮੂਰਤੀ ਸਥਾਪਿਤ ਹੋਈ ਹੈ, ਸਾਰਾ ਪੰਜਾਬ ਇੱਥੇ ਆ ਕੇ ਮੱਥਾ ਟੇਕਦਾ ਹਰ ਸਾਲ।
ਇੱਥੇ ਵਿਧਾਇਕ ਸਾਹਿਬਾਨ ਵੀ ਪਹੁੰਚ ਰਹੇ ਨੇ ਨਤਮਸਤਕ ਹੋਣ।
ਇੱਥੇ ਸਵੇਰ ਤੋਂ ਲੈ ਕੇ ਹੁਣ ਤੱਕ ਸ਼ਹਿਰ ਦੀਆਂ ਸਾਰੀਆਂ ਹੀ ਧਾਰਮਿਕ, ਰਾਜਨੀਤਿਕ ਸਾਰੀਆਂ ਸੰਸਥਾਵਾਂ ਇੱਥੇ ਪਹੁੰਚੀਆਂ। ਸਾਰੇ ਐਮਐਲਏ ਸਾਹਿਬ ਇੱਥੇ ਆ ਕੇ ਆ ਚੁੱਕੇ ਆ। ਸਾਰੀਆਂ ਜਿਹੜੀਆਂ ਸੰਸਥਾਵਾਂ ਨੇ, ਉਹ ਸਾਰੇ ਇੱਥੇ ਭਗਵਾਨ ਦਾ ਮੱਥਾ ਟੇਕ ਕੇ ਗਏ ਨੇ। ਹਜੇ ਸ਼ਾਮ ਨੂੰ ਮਹਾ ਆਰਤੀ ਦੇ ਤਾਂ ਬਹੁਤ ਵੱਡਾ ਇੱਥੇ ਹੁੰਗਾਰਾ ਮਿਲੇਗਾ, ਤੁਸੀਂ ਜ਼ਰੂਰ ਦਰਸ਼ਨ ਕਰੋ ਆ ਕੇ।
ਮਹਾਆਰਤੀ ਵੀ ਹੁੰਦੀ ਜੀ ਇੱਥੇ?
ਹਾਂਜੀ, ਇੱਥੇ ਸ਼ਾਮ ਨੂੰ ਮਹਾ ਆਰਤੀ ਹੈ।
ਕੀ ਮੈਸੇਜ ਕੀ ਦੋਗੇ ਸਰ ਅੱਜ ਦੇ ਦਿਨ ਲਈ ਲੋਕਾਂ ਨੂੰ?
ਅੱਜ ਦੇ ਦਿਨ ਦਾ ਮੈਸੇਜ ਇਹੀ ਹੈ, ਜਿਸ ਤਰ੍ਹਾਂ ਆਪਾਂ ਕਲਯੁਗ 'ਚ ਦੇਖ ਰਹੇ ਹਾਂ ਕਿ ਲੋਕ ਅੱਜ ਵੀ ਤੁਹਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੇ ਆ, ਆਪਣਾ ਨਾਮ ਲਿਖ ਕੇ, ਤੁਹਾਡਾ ਨਾਮ ਪੁੱਛ ਕੇ ਤੁਹਾਡੇ ਕਤਲ ਕੀਤੇ ਜਾ ਰਹੇ ਆ। ਪਰਸ਼ੂਰਾਮ ਭਗਵਾਨ ਨੇ ਤੁਹਾਨੂੰ ਇਹੀ ਸੰਦੇਸ਼ ਦਿੱਤਾ ਕਿ ਜੇ ਆਪਣੇ ਧਰਮ ਨੂੰ ਬਚਾਉਣਾ ਹੈ, ਜੇ ਸ਼ਾਸਤਰ ਨੂੰ ਬਚਾਉਣਾ, ਤਾਂ ਸ਼ਸਤਰ ਵੀ ਆਪਣੇ ਹੱਥ 'ਚ ਰੱਖੋ। ਸੋ ਅੱਜ ਪਾਕਿਸਤਾਨ ਨਾਲ ਸਾਡੀ ਤਨਾ ਤਨੀ ਚੱਲਦੀ ਪਈ ਹੈ। ਸਾਨੂੰ ਪਤਾ ਜਿੱਥੇ ਭਗਵਾਨ ਪਰਸ਼ੂਰਾਮ ਜੀ ਦਾ ਆਸ਼ੀਰਵਾਦ ਹੋਵੇ, ਉੱਥੇ ਹਮੇਸ਼ਾ ਜਿੱਤ ਸਾਡੇ ਦੇਸ਼ ਦੀ ਹੈ। ਇਹ ਮੈਸੇਜ ਹੈ ਕਿ ਅਕਸ਼ੈ ਤ੍ਰਿਤੀਆ ਦਾ ਦਿਨ ਹੈ, ਅਸੀਂ ਆਪਣੇ ਦੇਸ਼ ਦਾ ਵੀ ਨਾਮ ਲੈ ਕੇ ਅੱਜ ਹਵਨ ਯੱਗ ਕੀਤਾ, ਅਸੀਂ ਆਪਣੇ ਦੇਸ਼ ਦੀ ਵੀ ਜਿੱਤ ਦੀ ਕਾਮਨਾ ਕਰਦੇ ਹਾਂ।